ਸੋ ਦੋਰਾਹਾ ਵਿਖੇ ਚੱਲ ਰਹੇ ਇੰਡੀਅਨ ਕਾਰਨੀਵਲ ਮੇਲਾ, ਜਿਹੜਾ ਕਿ ਅਨਾਜ ਮੰਡੀ ਦੋਰਾਹਾ ਦੇ ਵਿਖੇ ਚੱਲ ਰਿਹਾ ਹੈ, ਜੋ ਕਿ ਪੱਚੀ ਜੁਲਾਈ ਤੋਂ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਤੱਕ ਹੈ। ਸੋ ਉਸ ਦੇ ਬਾਬਤ ਕਾਫੀ ਜਿਹੜੀਆਂ ਵਿਰੋਧੀ ਧਿਰਾਂ ਹਨ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਹਨ, ਉਹਨਾਂ ਨੂੰ ਬਹੁਤ ਕਿੰਤੂ ਹੈ ਇਸ ਚੀਜ਼ ਦੇ ਉੱਪਰ ਕਿ ਇਹ ਜੋ ਮੇਲਾ ਹੈ ਜੋ ਕਰਵਾਇਆ ਜਾ ਰਿਹਾ ਹੈ, ਇਹ ਸ਼ਹਿਰ ਦੇ ਵਸਨੀਕਾਂ ਦੇ, ਇਲਾਕਾ ਨਿਵਾਸੀਆਂ ਦੀ ਸੁਰੱਖਿਆ ਨੂੰ ਛਿੱਕੇ ਟੰਗ ਕੇ ਕਰਵਾਇਆ ਜਾ ਰਿਹਾ ਹੈ। ਹਾਲਾਤ ਇਹ ਨੇ ਕਿ ਉਹ ਕਹਿੰਦੇ ਕਿ ਇਹਨਾਂ ਕੋਲੇ ਕੋਈ ਨਾ ਹੀ ਠੋਸ ਕੋਈ ਵੱਡੀ ਪਰਮਿਸ਼ਨ ਹੈ ਅਤੇ ਨਾ ਹੀ ਸੁਰੱਖਿਆ ਦੇ ਖਾਸ ਪ੍ਰਬੰਧ ਹਨ। ਈਵਨ ਕਿ ਇੱਥੇ ਕੋਈ ਐਮਰਜੈਂਸੀ ਐਗਜ਼ਿਟ ਦਾ ਵੀ ਕੋਈ ਪ੍ਰਬੰਧ ਨਹੀਂ ਹੈ। ਸੋ ਤੁਹਾਡੇ ਸਾਹਮਣੇ ਹੈ ਕਿ ਸਾਰਾ ਸੈੱਟ ਜਿਹੜਾ ਲੱਗਿਆ ਹੋਇਆ ਇੱਥੇ ਇੰਡੀਅਨ ਕਾਰਨੀਵਲ ਮੇਲਾ, ਜਿਹੜਾ ਕਿ ਦੋਰਾਹਾ ਵਿਖੇ ਦਾਣਾ ਮੰਡੀ ਵਿੱਚ ਕਰਵਾਇਆ ਜਾ ਰਿਹਾ ਹੈ। ਕਾਫੀ ਸਮਾਜ ਸੇਵੀ ਸੰਸਥਾਵਾਂ ਨੂੰ ਅਤੇ ਹੋਰ ਵਿਰੋਧੀ ਧਿਰਾਂ ਨੂੰ ਇਹਦੇ ਉੱਪਰ ਕ- ਕਿੰਤੂ ਹੈ ਕਿ ਇਹਦੇ ਵਿੱਚ ਸੁਰੱਖਿਆ ਪ੍ਰਬੰਧਾਂ ਨੂੰ ਛਿੱਕੇ ਟੰਗ ਕੇ ਇਹ ਮੇਲਾ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਜਿਹੜੇ ਝੂਲੇ ਲਗਵਾਏ ਗਏ ਹਨ ਜਿੰਨੇ ਵੀ ਇੱਥੇ, ਤੇ ਉਹਨਾਂ ਦੀ ਹਾਲਤ ਖਸਤਾ ਹੈ ਅਤੇ ਇਹ ਜਿਹੜਾ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜੋ ਕਿ ਬਹੁਤ ਹੀ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ। ਇਸ ਦੇ ਨਾਲ ਹੀ ਜੇ ਤੁਸੀਂ ਦੇਖਿਆ ਜਾਵੇ, ਸਾਹਮਣੇ ਤੁਹਾਡੇ ਇੱਥੇ ਬੱਚਿਆਂ ਦਾ ਹਸਪੀਟਲ ਵੀ ਹੈ। ਤਕਰੀਬਨ ਸ਼ਾਮ ਨੂੰ ਸ਼ੁਰੂ ਹੁੰਦਾ ਹੈ ਮੇਲਾ ਤੇ ਰਾਤ ਦੇਰ ਰਾਤ ਤੱਕ ਮੇਲਾ ਚੱਲਦਾ ਹੈ, ਜਿਸ ਕਾਰਨ ਜਿਹੜੇ ਬੱਚੇ, ਛੋਟੇ ਬੱਚੇ ਇੱਥੇ ਐਡਮਿਟ ਨੇ, ਉਹਨਾਂ ਲਈ ਵੀ ਇੱਕ ਉਹਨਾਂ ਦੀ ਸਿਹਤ ਸੰਬੰਧੀ ਵੀ ਇੱਕ ਸਵਾਲੀਆ ਨਿਸ਼ਾਨ ਹੈ ਕਿ ਕੀ ਉਹ ਕਿੰਨੀ ਜਲਦੀ ਕੇਅਰ ਉਹਨਾਂ ਨੂੰ ਮਿਲੂਗੀ ਤੇ ਕਿੰਨੀ ਜਲਦੀ ਉਹ ਆਪਣੀ ਸਹੀ ਸਲਾਮਤ ਹੋ ਕੇ ਘਰ ਜਾਣਗੇ, ਕਿਉਂਕਿ ਦਸ ਗਿਆਰਾਂ ਵਜੇ ਤੱਕ ਇਹ ਮੇਲਾ ਚੱਲਦਾ ਹੈ। ਉਦੋਂ ਤੱਕ ਇੱਥੇ ਸ਼ੋਰ ਸ਼ਰਾਬਾ, ਆਵਾਜ਼ਾਂ ਜਿਹੜੀਆਂ ਕਿ ਬੱਚਿਆਂ ਨੂੰ ਡਿਸਟਰਬ ਕਰਦੀਆਂ ਹੋਣਗੀਆਂ। ਇਹ ਵੀ ਸਵਾਲ ਹਨ ਵਿਰੋਧੀ ਧਿਰ ਦੇ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਦੇ। ਸੋ ਇਸ ਟਾਈਮ ਅਸੀਂ ਉਸੇ ਲੋਕੇਸ਼ਨ ਤੇ ਖੜ੍ਹੇ ਹਾਂ ਜਿੱਥੇ ਇਹ ਮੇਲਾ ਕਰਵਾਇਆ ਜਾ ਰਿਹਾ, ਇੰਡੀਅਨ ਕਾਰਨੀਵਲ ਮੇਲਾ।
ਫਤਿਹ, ਤੁਸੀਂ ਦੇਖ ਰਹੇ ਹੋ ਡੀਐਮ ਨਿਊਜ਼। ਅਸੀਂ ਇਸ ਟਾਈਮ ਖੜੇ ਹਾਂ ਪੁਰਾਣਾ ਨਵੀਂ ਦਾਣਾ ਮੰਡੀ ਵਿਖੇ, ਜਿੱਥੇ ਕਿ ਮੇਲਾ ਕਰਾਇਆ। ਕੀ ਕਹੋਗੇ ਇਸ ਬਾਰੇ ਵਨੀਤ ਜੀ?
ਇਹ ਮੇਲਾ ਜੀ ਕਾਰਨੀਵਲ ਲੱਗਿਆ ਹੋਇਆ ਜਿਹੜਾ, ਇਹ ਬਿਲਕੁਲ ਗਲਤ ਜਗ੍ਹਾ ਤੇ ਲੱਗਿਆ ਹੋਇਆ ਜੀ। ਦੇਖੋ, ਆਲੇ ਦੁਆਲੇ ਚਾਰੇ ਪਾਸੇ ਰਿਹਾਇਸ਼ ਹੈ ਜੀ, ਇੱਕ ਪਾਸੇ ਬੱਚਿਆਂ ਦਾ ਹਸਪੀਟਲ ਹੈ ਜੀ, ਇੱਕ ਪਾਸੇ ਸਭ ਤੋਂ ਜਿਹੜੀ ਵੱਡੀ ਗੱਲ ਹੈ ਜੀ ਡਿਸਪੈਂਸਰੀ ਹੈ, ਜਿੱਥੇ ਗਰੀਬ ਬੰਦੇ ਨੇ ਆ ਕੇ ਆਪਣਾ ਇਲਾਜ ਕਰਾਉਣਾ, ਉਹਦਾ ਰਸਤਾ ਬੰਦ ਕਰਤਾ ਜੀ ਇਹਨਾਂ ਨੇ। ਇੱਧਰ ਕਈ ਘਰ ਇਹੋ ਜਿਹੇ ਨੇ ਜਿੱਥੇ ਮਰੀਜ਼ ਪਏ ਨੇ। ਮੈਂ ਪਰਸਨਲੀ ਜਾਣਦਾ ਜਿਹੜੇ ਤਿੰਨ ਚਾਰ ਸਾਲ ਤੋਂ ਸਾਡੇ ਹਜੂਰਾ ਸਿੰਘ ਵਾਲੇ ਨੇ, ਉਹ ਪਏ ਨੇ ਜੀ ਅੰਕਲ, ਉਹਨਾਂ ਦਾ ਟਰੀਟਮੈਂਟ ਚੱਲਦਾ। ਤੁਸੀਂ ਆਪ ਸੋਚੋ, ਇਹ ਸ਼ਾਮ ਨੂੰ ਕਿੰਨਾ ਸ਼ੋਰ ਹੋਣਾ ਇੱਥੇ। ਚੱਲਣਾ ਇਹ ਰਾਤ ਨੂੰ, ਮੈਂ ਦਿਨੇ ਤਾਂ ਇਹ ਚੱਲਣਾ ਨਹੀਂ, ਇੰਨੀ ਗਰਮੀ ਆ, ਜਿੰਨੀ ਗਰਮੀ ਪੈ ਰਹੀ ਆ, ਇਹ ਚੱਲਣਾ ਰਾਤ ਨੂੰ ਹੀ ਆ ਜੀ। ਤੇ ਬਹੁਤ ਵੱਡੀ ਪ੍ਰੋਬਲਮ ਆ ਜੀ ਸ਼ਹਿਰ ਵਾਸੀਆਂ ਨੂੰ। ਸਾਨੂੰ ਕਾਰਨੀਵਲ ਤੋਂ ਕੋਈ ਪ੍ਰੋਬਲਮ ਨਹੀਂ ਜੀ। ਇਹ ਕਾਰਨੀਵਲ ਨੂੰ ਤੁਸੀਂ ਜੇ ਸ਼ਹਿਰ ਤੋਂ ਬਾਹਰ ਲਾਓ ਤੇ
ਅ, ਵਨੀਤ ਜੀ, ਇੱਕ ਦੱਸੋ, ਇਹ ਸਾਰੀਆਂ ਪਰਮਿਸ਼ਨਾਂ ਲੈ ਕੇ ਫੇਰ ਹੀ ਇਹਨਾਂ ਨੇ ਲਾਇਆ ਹੋਣਾ ਜੀ?
ਇਹ ਪਰਮਿਸ਼ਨਾਂ ਬਾਰੇ ਦੇਖੋ ਸਾਨੂੰ ਹਲੇ ਇੰਨੀ ਨੌਲੇਜ ਨਹੀਂ ਹੈਗੀ। ਅਸੀਂ ਡੀਸੀ ਸਾਹਿਬ ਕੋਲ ਜਾ ਰਹੇ ਹਾਂ ਜੀ, ਉਹਨਾਂ ਨੂੰ ਦਿੰਨੇ ਆ ਜੀ ਮੰਗ ਪੱਤਰ, ਬਾਕੀ ਦੇਖਦੇ ਹਾਂ ਜੀ।
ਬਾਕੀ ਭਰੋਸੇਯੋਗ ਸੂਤਰਾਂ ਤੋਂ ਕਹਿੰਦੇ ਪਤਾ ਲੱਗਿਆ ਕੋਈ ਪਾਸ ਪੂਸ ਵੀ ਵੰਡੇ ਨੇ ਜੀ।
ਉਹ ਪਾਸ ਜੀ ਦੇਖੋ, ਪਾਸ ਵੰਡੇ ਨੇ ਜਿਹੜੇ ਐਮਐਲਏ ਸਾਹਿਬ ਦੇ ਕਰੀਬੀ ਨੇ ਜਾਂ ਪ੍ਰਧਾਨ ਜੀ ਦੇ ਕਰੀਬੀ ਨੇ, ਉਹਨਾਂ ਨੂੰ ਪਾਸ ਦਿੱਤੇ ਨੇ ਇਹਨਾਂ ਨੇ। ਕੁਝ ਵਿੱਚ ਕੌਲੀ ਚੱਟ ਪੱਤਰਕਾਰ ਵੀ ਨੇ ਜੀ, ਜਿਨ੍ਹਾਂ ਨੂੰ ਇਸ ਟਾਈਮ ਇਹ ਸ਼ਹਿਰ ਦਾ ਮਸਲਾ ਜੀ, ਸ਼ਹਿਰ ਦੇ ਨਾਲ ਖੜਨਾ ਚਾਹੀਦਾ ਜੀ ਆ ਕੇ।
ਇੱਕ ਐਂ ਦੱਸੋ ਵਨੀਤ ਜੀ ਵੀ ਜਿਵੇਂ ਪੱਕੀ ਜਗ੍ਹਾ, ਪੱਕੀ ਜਗ੍ਹਾ ਤੇ ਵੀ ਝੂਲੇ ਵਗੈਰਾ ਲੱਗ ਜਾਂਦੇ ਨੇ ਜੀ?
ਪੱਕੀ ਜਗ੍ਹਾ ਤੇ ਨਹੀਂ ਲੱਗ ਸਕਦੇ ਜੀ, ਇਹ ਕੱਚੀ ਜਗ੍ਹਾ ਤੇ ਲੱਗਦੇ ਆ ਤੇ ਸ਼ਹਿਰ ਤੋਂ ਬਾਹਰ ਲੱਗਦੇ ਆ। ਇਹ ਤਾਂ ਬਿਲਕੁਲ ਸੈਂਟਰ 'ਚ ਆ ਕੇ ਸ਼ਹਿਰ ਦੇ ਵਿੱਚ ਲਾਤਾ ਜੀ।
ਇਸ ਤੋਂ ਬਾਅਦ ਹੁਣ ਤੁਸੀਂ ਕਿਹਨੂੰ ਮੰਗ ਪੱਤਰ ਦੇਣ ਜਾ ਰਹੇ ਹੋ?
ਅਸੀਂ ਡੀਸੀ ਸਾਹਿਬ ਨੂੰ ਜਾ ਰਹੇ ਹਾਂ ਜੀ ਲੁਧਿਆਣੇ ਦੇਣ ਮੰਗ ਪੱਤਰ, ਬਾਕੀ ਉਹਨਾਂ ਨਾਲ ਜਾ ਕੇ ਕਰਦੇ ਹਾਂ ਜੀ ਗੱਲਬਾਤ, ਕਿੱਦਾਂ ਕਹਿੰਦੇ ਨੇ ਜੀ ਉਹ।
Thank you. ਨਾਲੇ ਮੈਡਮ ਗੁਰਜੋਤ ਕੌਰ ਮੰਗੜ ਜੀ, ਓਕੇ, ਆਪਣੇ ਨਾਲ ਨੇ ਸੋਸ਼ਲ ਵਰਕਰ ਗੁਰਜੋਤ ਕੌਰ ਮੰਗੜ। ਮੈਡਮ, ਕੀ ਕਹੋਗੇ, ਮੇਲਾ ਕਰਵਾਇਆ ਜਾ ਰਿਹਾ?
ਵੀਰੇ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਤਾਂ ਪਹਿਲਾਂ ਹੀ ਵਿਰੋਧ 'ਚ ਆ। ਮੇਰਾ ਇੱਕ ਬਿਆਨ ਵੀ ਲੱਗਿਆ ਸੀਗਾ ਵੀ ਭਾਈ ਇਹ ਮੇਲਾ ਜੋ ਹੋ ਰਿਹਾ ਇਹ ਗਲਤ ਹੋ ਰਿਹਾ। ਪਹਿਲੀ ਗੱਲ ਤਾਂ ਇਹ ਪੱਕੀ ਜਗ੍ਹਾ 'ਚ ਆ, ਠੀਕ ਹੈ, ਇਹਨੂੰ ਜਾਂ ਤਾਂ ਵੱਡੇ ਗਰਾਊਂਡ 'ਚ ਲੈ ਜਾਂਦੇ। ਦੂਜੇ ਨੰਬਰ ਤੇ ਮੈਨੂੰ ਤਾਂ ਇਹ ਵੀ ਪਤਾ ਵੀ ਇਹਦੀਆਂ ਪਰਮਿਸ਼ਨਾਂ ਵਗੈਰਾ ਵੀ ਕਲੀਅਰ ਨਹੀਂ ਹੋਈਆਂ ਹੈਗੀਆਂ। ਤੁਸੀਂ ਇਹ ਦੇਖੋ ਵੀ ਅਸੀਂ ਇੱਕ ਚੰਗਾ ਪ੍ਰੋਗਰਾਮ ਕਰਵਾਇਆ ਸੀਗਾ ਜਿਹਦੇ 'ਚ ਅਸੀਂ ਸਮਾਜ ਸੇਵੀਆਂ ਨੂੰ ਸਨਮਾਨ ਕੀਤਾ ਸੀ। ਉਹਦੇ 'ਚ ਮੌਜੂਦਾ ਸਰਕਾਰ ਦੇ ਚੇਅਰਮੈਨ ਸਾਹਿਬ ਔਰ ਮਾਰਕੀਟ ਜਿਹੜੀ ਕਮੇਟੀ ਆ, ਇਹਨਾਂ ਨੇ ਸਾਡੀ ਗਿਆਰਾਂ ਸੌ ਦੀ ਪਰਚੀ ਕੱਟੀ ਸੀ, ਜਦ ਕਿ ਲੋਕ ਸਾਨੂੰ ਬਹੁਤ ਕਹਿੰਦੇ ਨੇ ਮੈਡਮ ਜੀ ਤੁਹਾਡੀ ਤਾਂ ਸਰਕਾਰ ਨਾਲ ਬਣਦੀ ਆ ਜਾਂ ਕੁਛ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਵੀ ਭਾਈ ਸਾਡੀ ਖੁਦ ਦੀ ਪਰਚੀ ਕੱਟੀ ਗਈ ਆ, ਹੁਣ ਮੈਨੂੰ ਇਹ ਨਹੀਂ ਪਤਾ ਵੀ ਇਹਦੀ ਕਿੰਨੀ ਕੱਟੀ ਗਈ ਹੋਊਗੀ।
ਮੈਡਮ, ਇੱਕ ਟੂਰਨਾਮੈਂਟ ਕਰਵਾਇਆ ਸੀ ਉਰੇ ਕ੍ਰਿਕਟ, ਉਹ ਰੋਕ ਕੇ ਮੇਲਾ ਕਰਵਾਇਆ ਜਾ ਰਿਹਾ, ਕ੍ਰਿਕਟ ਟੂਰਨਾਮੈਂਟ ਰੋਕਤਾ ਹੈ, ਕੀ ਉਹਦੇ ਬਾਰੇ ਕੀ ਕਹੋਗੇ?
ਇਹ ਵੀ ਬਹੁਤ ਮਾੜੀ ਗੱਲ ਆ ਜੀ। ਪਹਿਲਾਂ ਤਾਂ ਪਹਿਲਾਂ ਹੀ ਬੱਚੇ ਤਾਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਜਾ ਰਹੇ ਨੇ, ਨਸ਼ਿਆਂ ਵੱਲ ਵੱਧ ਰਹੇ ਨੇ ਤੇ ਆਪਣਾ ਕੀ ਕਹਿੰਦੇ ਨੇ ਮਾੜੀ ਸੰਗਤ ਵਿੱਚ ਪੈ ਰਹੇ ਨੇ। ਜੇ ਅਸੀਂ ਖੇਡਾਂ ਨੂੰ ਸਪੋਰਟ ਨਹੀਂ ਕਰਾਂਗੇ ਤਾਂ ਕੱਲ੍ਹ ਨੂੰ ਬੱਚੇ ਜਿਹੜੇ ਨੇ ਉਹ ਮਤਲਬ ਹੋਰ ਮਤਲਬ ਇਸ ਚੀਜ਼ ਦੇ ਵਿੱਚ, ਪਹਿਲਾਂ ਹੀ ਸ਼ਹਿਰ ਦਾ ਤਾਂ ਬੇੜਾ ਗਰਕ ਹੋਇਆ, ਆਪਾਂ ਨੂੰ ਪਤਾ ਰੋਜ਼ ਬੱਚੇ ਗੈਂਗਵਾਰ ਕਰਦੇ ਨੇ, ਲੜਾਈਆਂ ਕਰਦੇ ਨੇ। ਮੈਂ ਤਾਂ ਸਗੋਂ ਕਹਿੰਦੀ ਆ ਵੀ ਜੇ ਇਹ ਚੀਜ਼ ਹੈਗੀ ਆ ਤਾਂ ਬੱਚਿਆਂ ਨੂੰ ਖੇਡਾਂ 'ਚ ਪਾਓ, ਸਪੋਰਟਸ 'ਚ ਪਾਓ। ਤਾਂ ਜੇ ਤੁਸੀਂ ਬੱਚਿਆਂ ਦੀਆਂ ਹੀ ਖੇਡਾਂ ਬੰਦ ਕਰਾ ਕੇ ਉਰੇ ਆਪਣਾ ਰਾਜਨੀਤੀ ਕਰ ਰਹੇ ਹੋ ਤਾਂ ਉਹ ਮਾੜੀ ਗੱਲ ਆ। ਠੀਕ ਹੈ ਜੀ।
ਹਾਂਜੀ, ਬੂਟਾ ਸਿੰਘ ਰਾਣੋ ਜੀ।
ਹਾਂਜੀ ਹਾਂਜੀ।
ਤਰੁਣ ਆਨੰਦ ਬੋਲ ਰਿਹਾ ਵੀਰੇ, ਪੱਤਰਕਾਰ ਜੀ।
ਹਾਂਜੀ ਹਾਂਜੀ।
ਵੀਰੇ, ਇੱਕ ਨਾ ਸਮਾਜ ਸੇਵੀ ਸੰਸਥਾਵਾਂ ਤੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਉਰੇ ਇਕੱਠ ਕੀਤਾ ਸੀ ਦਾਣਾ ਮੰਡੀ, ਨਵੀਂ ਦਾਣਾ ਮੰਡੀ ਜਿੱਥੇ ਮੇਲਾ ਲੱਗਿਆ।
ਹਾਂਜੀ।
ਉਹ ਕਹਿੰਦੇ ਜੀ ਇਹਦੀਆਂ ਪਰਮਿਸ਼ਨਾਂ ਨਹੀਂ ਇਹਨਾਂ ਕੋਲ ਹੈਗੀਆਂ ਤੇ ਬਾਕੀ ਇਹ ਸ਼ਹਿਰ ਦੇ ਵਿੱਚ ਮਤਲਬ ਰਿਹਾਇਸ਼ੀ ਇਲਾਕੇ ਦੇ ਵਿੱਚ ਕਰਾਇਆ ਗਿਆ, ਉਰੇ ਨੁਕਸਾਨ ਬਹੁਤ ਆ, ਕਿਸੇ ਜਾਨ ਮਾਲ ਨੂੰ ਖਤਰਾ ਹੋ ਸਕਦਾ ਜੀ।
ਦੇਖੋ ਜੀ, ਇੱਥੇ ਪਹਿਲਾਂ ਵੀ ਲੱਗਦੇ ਰਹੇ ਨੇ ਮੇਲੇ, ਅਤੇ ਜਿਹੜੀ ਸਾਡੇ ਅਥਾਰਟੀ ਜਾਂ ਪਰਮਿਸ਼ਨ ਜਗ੍ਹਾ ਦੀ ਇਹਨਾਂ ਨੇ ਪਰਮਿਸ਼ਨ ਮੰਗੀ ਸੀ, ਉਹ ਅਸੀਂ ਦਿੱਤੀ ਆ। ਠੀਕ ਹੈ ਨੀ ਗੱਲ? ਉਹ ਜਿਹੜੀਆਂ ਸ਼ਰਤਾਂ ਸਾਡੀਆਂ ਹੈਗੀਆਂ ਉਹਦੇ ਮੁਤਾਬਕ ਅਸੀਂ ਇਹਨਾਂ ਨੂੰ ਇਜਾਜ਼ਤ ਦਿੱਤੀ ਆ ਜਗ੍ਹਾ ਜਗ੍ਹਾ ਦੀ। ਬਾਕੀ ਜਿਹੜੀਆਂ ਪਰਮਿਸ਼ਨਾਂ ਇਹਨਾਂ ਨੇ ਪ੍ਰਸ਼ਾਸਨ ਤੋਂ ਲੈਣੀਆਂ ਹੁੰਦੀਆਂ ਅਤੇ ਉਹਨਾਂ ਬਾਰੇ ਮੈਨੂੰ ਨਹੀਂ ਪਤਾ।
ਹਾਂ,
ਜਿਹੜੀਆਂ ਸਾਡੇ ਅਧੀਨ ਆਉਂਦੀਆਂ ਨੇ ਉਹ ਅਸੀਂ ਪਰਮਿਸ਼ਨ ਇਹਨਾਂ ਨੂੰ ਜਗ੍ਹਾ ਦੀ ਦਿੱਤੀ ਆ।
ਠੀਕ ਆ ਬ੍ਰਦਰ, ਓਕੇ।
ਹਾਂਜੀ ਹਾਂਜੀ ਹਾਂਜੀ।